ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ Jagdeep sandhu। ਅਹ ਲਗਭਗ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਇੱਕ ਬਹੁਤ ਵੀਡੀਓ ਵਾਇਰਲ ਹੋ ਰਹੀ ਹੈ ਨਿੰਮਾਂ ਦੇ ਵਿਸ਼ੇ ਤੇ ਵੀ ਨਿੰਮ ਹਰੇ ਨਹੀਂ ਹੋ ਰਹੇ। ਵਿੱਚ ਦੋਸਤਾਂ ਦੇ ਮੰਨ ਲਓ ਅਸੀਂ ਦੇਖਿਆ ਸੀ, ਕਹਿੰਦੇ ਨਿੰਮ ਹਰੇ ਹੋ ਗਏ, ਪਰ ਅਸੀਂ ਦੇਖਣ ਆਏ ਸੀਗੇ, ਸਾਡੇ ਖੇਤ ਦੇ ਨਾਲ ਨਹਿਰ ਆ, ਉੱਥੇ ਬਹੁਤ ਸਾਰਾ ਦਰਖਤ ਨੇ, ਬਹੁਤ ਸੰਘਣੀ ਹੈ ਦਰਖਤ ਨੇ, ਬਹੁਤ ਜ਼ਿਆਦਾ ਦਰਖਤ ਨੇਗੇ। ਹਰੇਕ ਦਰਖਤ ਮੰਨ ਲਓ ਹਰਾ ਹੋ ਗਿਆ ਤੇ ਨਿੰਮਾਂ ਦੇ ਬੂਟੇ ਵੱਡੇ ਤੋਂ ਛੋਟੇ ਤੱਕ ਸਾਡੇ ਇੱਥੇ ਨਹੀਂ ਹਰੇ ਹੋਏ। ਜੋ ਨਾ ਅਸੀਂ ਬੂਟੇ ਲਵੇ ਖੜੇ ਆ, ਮੰਨ ਲਓ ਸਾਡੇ ਆਸੇ-ਪਾਸੇ ਦੇਖ ਰਹੇ ਹੋ ਨਿੰਮਾਂ ਦੇ ਜੋ ਬੂਟੇ ਨੇ ਛੋਟੇ ਛੋਟੇ ਦੋ ਦੋ ਤਿੰਨ ਤਿੰਨ ਸਾਲ ਦੇ ਨੇ, ਛੋਟੇ ਬੂਟੇ ਵੀ ਨਹੀਂ ਹੋ ਰਹੇ। ਅਕਸਰ ਆਪਾਂ ਕੀ ਆ ਦੇਖਦੇ ਆ ਵੀ ਦਰਖਤ ਵੱਡਾ ਹੋ ਗਿਆ ਜਾਂ ਜ਼ਿਆਦਾ ਪੁਰਾਣਾ ਹੋ ਗਿਆ, ਮੰਨ ਲਓ ਨਹੀਂ ਹਰਾ ਹੋਇਆ ਆਪਾਂ ਮੰਨ ਜਾਈਏ, ਪਰ ਜਿਹੜੇ ਛੋਟੇ ਬੂਟੇ ਸੀ ਉਹ ਵੀ ਨਹੀਂ ਹਰੇ ਹੋਏ। ਇਹ ਮੰਨ ਲਓ ਕੁਦਰਤੀ ਕਰੋਪੀ ਹੋ ਸਕਦੀ ਹੈ ਜਾਂ ਇਨਸਾਨ ਵੱਲੋਂ ਕੀਤੀਆਂ ਗਲਤੀਆਂ, ਕਿਉਂਕਿ ਆਪਣਾ ਵਾਤਾਵਰਨ, ਪਾਣੀ, ਕੁੱਲ ਚੀਜ਼ ਮੰਨ ਲਓ ਰਸਾਇਣਿਕ ਚੀਜ਼ਾਂ ਨਾਲ ਮੰਨ ਲਓ ਇੰਨਾ ਪੋਲੂਸ਼ਨ ਹੋ ਗਿਆ ਵੀ ਉਹਦੇ ਨਾਲ ਵੀ ਦਰਖਤ ਵੀ ਇਕੱਲੇ ਨਿੰਮ ਦੇ ਦਰਖਤ ਤੇ ਕਿਉਂ ਇਹ ਭਾਰ ਪਿਆ। ਤੇ ਇੱਕ ਜੇ ਮੰਨੀਏ ਇੱਕ ਇਹ ਮੈਡੀਸਨ ਟਰੀ ਦੇ ਤੌਰ ਤੇ ਵੀ ਇਹ ਦਰਖਤ ਨੂੰ ਜਾਣਿਆ ਜਾਂਦਾ ਹੈਗਾ, ਕਿਉਂਕਿ ਪੁਰਾਣੇ ਬਜ਼ੁਰਗ ਇਹਦੀ ਦਾਤਣ ਕਰਦੇ ਸੀਗੇ, ਪੇਸਟ ਨਹੀਂ ਹੁੰਦੇ ਸੀਗੇ, ਤੇ ਨਿੰਮ ਦੀ ਸਾਬਣ ਤੇ ਨਿੰਮ ਦੇ ਹੋਰ ਬਹੁਤ ਮੈਡੀਸਨ ਆ ਮੰਨ ਲਓ ਇਸ ਤਰ੍ਹਾਂ ਦੇ ਵਿੱਚ ਇਹਨੂੰ ਵਰਤਿਆ ਜਾਂਦਾ ਹੈਗਾ। ਸਾਥੋਂ ਇਹ ਇੱਕ ਮੈਡੀਸਨ ਟਰੀ ਅਲੋਪ ਹੋ ਰਿਹਾ ਹੈਗਾ ਪੰਜਾਬ ਦੀ ਧਰਤੀ ਤੇ, ਖਾਸ ਕਰ ਇਹ ਮੈਡੀਸਨ ਟਰੀ ਸਾਥੋਂ ਖਤਮ ਹੋ ਰਿਹਾ ਹੈਗਾ। ਅਸੀਂ ਅੱਜ ਇਹ ਵੀਡੀਓ ਪਾਉਣ ਦਾ ਸਾਡਾ ਵਿਸ਼ਾ ਹੀ ਇਹ ਸੀਗਾ ਵੀ ਨਿੰਮ ਦੇ ਦਰਖਤ ਨੂੰ ਕਿਵੇਂ ਬਚਾਇਆ ਜਾਵੇ। ਕਈ ਦੋਸਤ ਕਹਿੰਦੇ ਆ ਸਾਡੇ ਨਿੰਮ ਹਰੇ ਹੋ ਗਏ, ਕਈ ਏਰੀਏ ਦੇ ਵਿੱਚ ਮੰਨ ਲਓ ਖਬਰ ਸੁਣਨ ਨੂੰ ਆਈ ਸੀ, ਪਰ ਸਾਡੇ ਕਿਤੇ ਨਿੰਮ ਹਰਾ ਸਾਨੂੰ ਦਿਖਿਆ ਨਹੀਂਗਾ। ਜੇ ਸਾਡੇ ਆਸੇ-ਪਾਸੇ ਨਿਗਾਹ ਮਾਰੋ, ਮੰਨ ਲਓ ਇੱਥੇ ਤਕਰੀਬਨ ਜਿੱਥੇ ਅਸੀਂ ਖੜੇ ਆ ਇਸ ਥਾਂ ਤੇ ਅੱਠ ਦਸ ਨਿੰਮਾਂ ਦੇ ਬੂਟੇ ਨੇਗੇ, ਉਹਨਾਂ ਦੇ ਵਿੱਚੋਂ ਕਿਸੇ ਇੱਕ ਬੂਟੇ ਦਾ ਇੱਕ ਮੰਨ ਲਓ ਇੱਕ ਪੁਰੰਬਲ ਤੱਕ, ਇੱਕ ਪੱਤਾ ਤੱਕ ਨਹੀਂ ਨਿਕਲਿਆ, ਸਾਰੇ ਬੂਟੇ ਸੁੱਕੇ ਪਏ ਨੇਗੇ। ਉਹਦੀ ਕੀ ਵਜ੍ਹਾ ਹੋ ਸਕਦੀ ਹੈ? ਜੇ ਤੁਹਾਡੇ ਕੋਲ ਸੁਝਾਅ ਹੈਗਾ, ਕਿਸੇ ਦਾ ਕੋਈ ਨਿੰਮਾਂ ਦਾ ਬੂਟਾ ਹਰਾ ਹੋ ਗਿਆ, ਕਿਸੇ ਕੋਲ ਇਹ ਜਾਣਕਾਰੀ ਹੈਗੀ ਹੈ ਵੀ ਕਿਸ ਤਰ੍ਹਾਂ ਹੋਇਆ, ਤਾਂ ਸਾਨੂੰ ਜ਼ਰੂਰ ਦੱਸਿਓ, ਤਾਂ ਜੋ ਅਸੀਂ ਆਪਣਾ ਇੱਕ ਮੈਡੀਸਨ ਟਰੀ ਹੈਗਾ ਜੋ ਸਾਨੂੰ ਮੰਨ ਲਓ ਆਕਸੀਜਨ ਦੇ ਨਾਲ ਨਾਲ ਸਾਨੂੰ ਦਵਾਈਆਂ ਦੇ ਵਿੱਚ ਵੀ ਵਰਤਿਆ ਜਾਂਦਾ, ਉਹ ਟਰੀ ਨੂੰ ਅਸੀਂ, ਉਹ ਦਰਖਤ ਨੂੰ ਅਸੀਂ ਬਚਾ ਸਕੀਏ। ਤੇ ਜੇ ਤੁਹਾਡੇ ਕੋਲ ਇਸ ਤਰ੍ਹਾਂ ਦਾ ਕੋਈ ਸੁਝਾਅ ਹੈਗਾਗਾ ਤਾਂ ਸਾਡੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਤੇ ਸਾਡੀ ਵੀਡੀਓ ਨੂੰ, ਚੱਲਦੀ ਵੀਡੀਓ ਨੂੰ ਵੀ ਸ਼ੇਅਰ ਕਰਕੇ ਸਾਨੂੰ ਲਾਈਕ ਤੇ ਲਾਈਕ ਕਰਕੇ ਸਾਡਾ ਮਾਣ ਜ਼ਰੂਰ ਵਧਾਓ, ਤਾਂ ਜੋ ਇਹੋ ਜਿਹੀਆਂ ਜਾਣਕਾਰੀਆਂ ਤੇ ਜੋ ਸਮਾਜ ਸੇਵਾ ਦੇ ਕੰਮ ਸਾਡੇ ਦੇਖ ਰਹੇ ਹੋ ਪਿਛਲੇ ਸਾਡੇ, ਉਹਨਾਂ ਨੂੰ ਅਸੀਂ ਅੱਗੇ ਤੋਰ ਸਕੀਏ, ਤੇ ਸਾਡਾ ਮਾਣ ਜ਼ਰੂਰ ਵਧਾਇਆ ਕਰੋ। ਧੰਨਵਾਦ ਦੋਸਤੋ ਤੁਹਾਡਾ ਬਹੁਤ।